ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦਾ ਦਿਨ ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਅਤੇ ਇਤਿਹਾਸਕ ਦਿਨ ਹੈ। ਅੱਜ ਦੇ ਦਿਨ saragarhi ਦੀ ਲੜਾਈ ਹੋਈ ਸੀ ਤੇ ਜਿੱਤ ਹਾਸਲ ਕੀਤੀ ਸੀ। 12 ਸਤੰਬਰ 1897 ਈਸਵੀ ਨੂੰ saragarhi ਦੀ ਲੜਾਈ ਦੇ ਵਿੱਚ 10,000 ਅਫਗਾਨੀ ਫੌਜਾਂ ਦੇ ਨਾਲ ਸਾਡੇ 21 ਸਿੱਖ ਸਿਪਾਹੀ ਲੜੇ ਸੀਗੇ। ਉਹ 21 ਸਿੱਖ ਸਿਪਾਹੀਆਂ ਨੇ ਜਿੱਤ ਹਾਸਲ ਕਰਕੇ ਕੱਲੇ ਕੱਲੇ ਨੇ, ਤੁਸੀਂ ਦੇਖੋ 10,000 ਫੌਜਾਂ ਦੇ ਨਾਲ ਲੜਨਾ ਬਹੁਤ ਵੱਡੀ ਕੁਰਬਾਨੀ ਹੈ ਤੇ ਇੱਕ 21 ਦੇ 21 ਸਿੱਖ ਸਿਪਾਹੀ ਸੀਗੇ। ਜੇ ਤਾਂ ਗੱਲ ਕਰਦੇ ਹਾਂ ਆਪਾਂ ਚਮਕੌਰ ਸਾਹਿਬ ਦੀ, ਚਮਕੌਰ ਸਾਹਿਬ ਵੇਲੇ 10 ਲੱਖ ਫੌਜਾਂ ਦੇ ਨਾਲ 40 ਸਿੰਘ ਲੜੇ ਸੀ। ਇਹ ਦੋ ਹੀ ਇਤਿਹਾਸਕ ਲੜਾਈਆਂ ਹੋਈਆਂ ਨੇ ਸਾਡੇ ਸਿੱਖ ਧਰਮ ਦੇ ਵਿੱਚ, ਜਿਸ ਦੇ ਨਾਲ ਸਾਡੇ ਸਿੱਖਾਂ ਦਾ ਸਿਰ ਉੱਚਾ ਹੁੰਦਾ ਤੇ ਸਾਡੇ ਸਿੱਖਾਂ ਨੇ ਜਿਹੜੀਆਂ ਕੁਰਬਾਨੀਆਂ ਨੇ ਉਹ ਵੀ ਸਾਡੇ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣ ਦੀ ਬਹੁਤ ਲੋੜ ਆ ਗਈ। ਆਉਣ ਵਾਲੀਆਂ ਜਿਹੜੀਆਂ ਸਾਡੇ ਕਿਤਾਬਾਂ ਦੇ ਵਿੱਚ, ਸਕੂਲਾਂ ਦੇ ਵਿੱਚ ਇੱਦਾਂ ਦਾ ਇਤਿਹਾਸ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਜੋ ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਤੋਂ ਜ਼ਰੂਰ ਜਾਣੂ ਕਰਵਾਇਆ ਜਾਵੇ ਕਿ ਸਾਡੇ ਸਿੱਖ ਇਤਿਹਾਸ ਦੇ ਵਿੱਚ ਸਾਡੇ ਪੁਰਖਿਆਂ ਨੇ, ਸਾਡੇ ਸਿੱਖਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਤੇ ਕਿੰਨੀਆਂ ਕੁਰਬਾਨੀਆਂ।